ਇੱਕ ਬੰਦਾ ਵੀਡੀਓ ਬਣਾਉਂਦਾ, ਚਾਹੇ ਕੋਈ ਬਜ਼ੁਰਗ ਆ, ਚਾਹੇ ਕੋਈ ਬਜ਼ੁਰਗ ਔਰਤ ਆ, ਚਾਹੇ ਕੋਈ ਨੌਜਵਾਨ ਕੁੜੀ ਆ, ਚਾਹੇ ਮੁੰਡਾ, ਚਾਹੇ ਬੱਚਾ, ਚਾਹੇ ਬੱਚੀ ਆ, ਸਾਰੇ ਬਣਾਉਂਦੇ ਨੇ। ਆਪਾਂ ਸਾਰੇ ਦੇਖ ਦੇਖ ਉਹਨਾਂ ਨੂੰ ਬੜਾ ਖੁਸ਼ ਹੁੰਦੇ ਜਦੋਂ ਬਣਾਉਂਦੇ ਨੇ ਵੀ ਚੱਲ ਬੱਚੇ ਵਧੀਆ ਕੰਮ ਕਰਦੇ ਨੇ, ਕੋਈ ਕਰਨ। ਅੱਜ ਇਹੋ ਜਿਹੀ ਗੱਲ ਇੱਕ ਮੇਰੇ ਨਾਲ ਹੋਈ। ਮੈਂ ਸੂਏ ਵਾਲੀ ਮੋਟਰ 'ਤੇ ਗਈ ਤਾਂ ਉੱਥੇ ਕੀ ਦੇਖਿਆ, ਇੱਕ ਕੁੜੀ ਸੀ ਨੌਜਵਾਨ, ਉਹ ਗਲ ਦੇ ਵਿੱਚ ਇੱਕ ਦੁਪੱਟਾ ਜਿਹਾ ਪਾ ਕੇ ਝੂਟ ਰਹੀ ਸੀ। ਮੈਂ ਕਿਹਾ ਵੀ ਵੀਡੀਓ ਬਣਾਉਂਦੀ ਆ, ਲੋਕ ਵੀ ਖੜ੍ਹ ਖੜ੍ਹ ਕੇ ਦੇਖੀ ਜਾਂਦੇ ਸੀ, ਕੋਈ ਵੀਡੀਓ ਬਣਾਉਂਦਾ ਸੀ, ਕੋਈ ਕੋਲ 'ਚ ਨਿਕਲ ਜਾਂਦਾ ਸੀ। ਅਤੇ ਜਦ ਨੂੰ ਥੋੜ੍ਹਾ ਦੇਰ ਬਾਅਦ ਮੈਂ ਵੀ ਖੜ੍ਹ ਕੇ ਦੇਖਣ ਲੱਗ ਗਈ ਵੀ ਇਹ ਕੀ ਹੁੰਦਾ ਵਾ, ਕੀ ਕਰੀ ਜਾਂਦੀ ਹੈ, ਬਾਂਦਰੀ ਵਾਂਗੂ ਟੱਪੀ ਜਾਂਦੀ ਆ, ਕਦੇ ਉੱਤੇ ਚੜ੍ਹ ਜਾਵੇ, ਕਦੇ ਥੱਲੇ ਆ ਜਾਵੇ, ਕਦੇ ਗਲ 'ਚ ਰੱਸਾ ਪਾ ਦੇਵੇ, ਕਦੇ ਕੱਢ ਦੇਵੇ ਜਿਹੜਾ ਦੁਪੱਟਾ ਜਿਹਾ ਸੀ ਕੋਲੇ। ਮੈਂ ਕਿਹਾ ਵੀ ਇਹਦਾ ਕੈਮਰਾ ਸੈੱਟ ਨਹੀਂ ਹੋਇਆ। ਜਦ ਨੂੰ ਉਹਦਾ ਘਰ ਵਾਲਾ ਆ ਗਿਆ, ਜਦ ਪਤਾ ਲੱਗਿਆ ਮੈਨੂੰ ਤਾਂ, ਜਦ ਲੱਤਾਂ 'ਤੇ ਮਾਰ ਮਾਰ ਸੋਟੀਆਂ ਲੱਤਾਂ ਸੁਜਾਤੀਆਂ। ਕਹਿੰਦਾ ਚੱਲ ਤੈਨੂੰ ਮੈਂ ਫਾਹਾ ਦਾਂ। ਫੇਰ ਮੈਂ ਪੁੱਛਿਆ, ਮੈਂ ਕੀ ਹੋ ਗਿਆ, ਵੀਡੀਓ ਬਣਾਉਂਦੀ ਸੀ? ਕਹਿੰਦਾ ਵੀਡੀਓ ਕਾਹਨੂੰ ਬਣਾਉਂਦੀ ਸੀ, ਘਰੋਂ ਲੜ ਕੇ ਰੁੱਸ ਕੇ ਆਈ ਸੀ, ਕਹਿੰਦਾ ਫਾਹਾ ਲੈਣ ਲੱਗੀ ਸੀ। ਮੈਂ ਕਿਹਾ ਜੇ ਭਾਈ ਮੈਨੂੰ ਪਹਿਲਾਂ ਪਤਾ ਹੁੰਦਾ।